ਤਸਵੀਰਾਂ ਵੇਖ ਸਕਦੇ ਹੋ ਤੁਸੀਂ ਕਿ ਇੱਕ ਗੱਡੀ ਬਟਾਲੇ ਵਾਲੇ ਰੋਡ ਦੇ ਉੱਤੇ, ਜਦੋਂ ਬਟਾਲੇ ਤੋਂ ਗੁਰਦਾਸਪੁਰ ਨੂੰ ਜਾਂਦੇ ਹੋ ਤਾਂ ਰੋਡ ਦੇ ਉੱਤੇ ਪਲਟੀ ਹੋਈ ਦਿਖਾਈ ਦੇ ਰਹੀ ਹੈ। ਔਰ ਆਹ ਗੱਡੀ ਜੋ ਹੈ, ਆਹ ਵੇਖ ਸਕਦੇ ਹੋ ਤੁਸੀਂ ਕਿ ਸਕਾਰਪੀਓ ਗੱਡੀ ਹੈ ਔਰ ਇਸ ਦੇ ਹਾਲਾਤ ਵੇਖ ਸਕਦੇ ਹੋ। ਪਰਮਾਤਮਾ ਕਰੇ ਕਿ ਡਰਾਈਵਰ ਦਾ ਬਚਾਅ ਹੋ ਗਿਆ ਹੋਵੇ। ਔਰ ਲੋਕਲ ਲੋਕਾਂ ਤੋਂ ਇੱਥੇ ਜਾਣਕਾਰੀ ਲਈ ਗਈ ਆ, ਦੱਸਦੇ ਆ ਕਿ ਰਾਤ ਦੀ ਗੱਡੀ ਜਿਹੜੀ ਹੈ ਉਹ ਪਲਟੀ ਹੋਈ ਹੈ। ਔਰ ਆਹ ਗੱਡੀ ਵੇਖ ਸਕਦੇ ਹੋ ਕਿ ਹੋ ਸਕਦਾ ਹੈ ਟ੍ਰੈਫਿਕ ਜ਼ਿਆਦਾ ਹੈ ਜਾਂ ਕਈ ਵਾਰ ਲਾਈਟਾਂ ਪੈਂਦੀਆਂ ਨੇ ਜਾਂ ਬਹੁਤ ਸਾਰੇ ਇਹੋ ਜਿਹੇ ਹਾਦਸੇ ਵਾਪਰਦੇ ਆ ਕਿ ਜਾਨਵਰ ਵੀ ਕਈ ਵਾਰ ਅੱਗੇ ਆ ਜਾਂਦੇ ਆ। ਜਦੋਂ ਕਈ ਵਾਰ ਜਾਨਵਰ ਆ ਜਾਂਦੇ ਆ, ਕਿਉਂਕਿ ਸਾਡੇ ਦੇਸ਼ ਦੇ ਵਿੱਚ ਸੜਕਾਂ ਦੇ ਉੱਤੇ ਕੋਈ ਵੀ ਇਹੋ ਜਿਹੀ ਜਿਹੜੀ ਹੈ ਫਿੰਸਿੰਗ ਨਹੀਂ ਲੱਗੀ ਹੋਈ ਕਿ ਜਿਸ ਨਾਲ ਜਾਨਵਰ ਜਿਹੜੇ ਆ ਉਹ ਰੁਕ ਜਾਣ। ਇਸ ਕਰਕੇ ਕਈ ਵਾਰ ਜਾਨਵਰ ਵੀ ਆ ਜਾਂਦੇ ਆ, ਝਾਕਾ ਲੱਗ ਜਾਂਦਾ ਹੈ। ਔਰ ਸਾਡੀ ਡਰਾਈਵਰ ਵੀਰਾਂ ਨੂੰ ਇਹੀ ਬੇਨਤੀ ਹੈ ਕਿ ਸਲੋ ਚੱਲਿਆ ਕਰੋ, ਬਿਲਕੁਲ ਸਲੋ ਚੱਲ ਕੇ ਆਪਣੇ ਮਿਸ਼ਨ ਤੇ ਪਹੁੰਚੋ, ਕਿਉਂਕਿ ਤਸਵੀਰਾਂ ਜੋ ਹੈ ਇਸ ਵੇਲੇ ਹਾਦਸਾ ਜੋ ਬਿਆਨ ਕਰ ਰਹੀਆਂ ਨੇ, ਇਸ ਨਾਲ ਤਾਂ ਇੰਜ ਲੱਗਦਾ ਕਿ ਪਤਾ ਨਹੀਂ ਕਿੰਨਾ ਵੱਡਾ ਹਾਦਸਾ। ਚਲੋ ਪ੍ਰਮਾਤਮਾ ਕਰੇ ਕਿ ਕਿੰਨੀਆਂ ਸਵਾਰੀਆਂ ਇਸ ਦੇ ਵਿੱਚ ਹੋਣਗੀਆਂ, ਕਿੰਨੇ ਪਰਿਵਾਰਕ ਮੈਂਬਰ ਹੋਣਗੇ, ਕਿ ਬਚਾਅ ਹੋ ਗਿਆ ਹੋਵੇ। ਜਿਵੇਂ ਕਿ ਖੱਡੇ ਦੇ ਵਿੱਚ ਪਈ ਹੋਈ ਆ, ਰੋਡ ਤੋਂ ਉਤਰੀ ਹੋਈ ਹੈ। ਔਰ ਸਿਰਫ ਕਾਰਨ ਕੀ ਹੋ ਸਕਦਾ ਹੈ? ਕਾਰਨ ਹੈ ਕਿ ਕਈ ਵਾਰ ਜਾਨਵਰ ਵੀ ਆ ਜਾਂਦੇ ਆ ਔਰ ਕਈ ਵਾਰ ਕੀ ਹੁੰਦਾ ਹੈ ਕਿ ਲਾਈਟਾਂ ਕਰਕੇ ਜਾਂ ਟਾਇਰ ਪੈਂਚਰ ਹੋਣ ਕਰਕੇ ਜੇ ਗੱਡੀ ਦੀ ਸਪੀਡ ਥੋੜੀ ਘੱਟ ਹੋਵੇ ਤੇ ਬਚਾਅ ਹੋ ਸਕਦਾ ਹੈ। ਔਰ ਗੱਡੀ ਕਿਤੇ ਨਾ ਕਿਤੇ ਜਾ ਕੇ ਥੋੜਾ ਵੇਖ ਸਕਦੇ ਹੋ ਤੁਸੀਂ ਕਿ ਬਟਾਲੇ ਵਾਲੇ ਰੋਡ ਦੇ ਉੱਤੇ, ਬਟਾਲੇ ਤੋਂ ਜਦੋਂ ਗੁਰਦਾਸਪੁਰ ਨੂੰ ਜਾਂਦੇ ਹੋ ਤਾਂ ਗੱਡੀ ਇਸ ਵੇਲੇ ਜਿਵੇਂ ਸੀਟਾਂ ਦਾ ਅਸੀਂ ਧਿਆਨ ਰੱਖਿਆ, ਸੀਟਾਂ ਵੱਲ ਵੇਖਿਆ, ਇਹ ਸੀਟਾਂ ਜਿਹੜੀਆਂ ਇਹ ਥੋੜੀਆਂ ਠੀਕ ਨੇ, ਲੱਗਦਾ ਹੈ ਕਿ ਬਚਾਅ ਹੋ ਗਿਆ ਹੋਵੇਗਾ, ਕਿਉਂਕਿ ਕਈ ਵਾਰ ਜਾਨਵਰ ਜਦੋਂ ਅੱਗੇ ਆ ਜਾਂਦੇ ਆ ਤਾਂ ਫਿਰ ਇਹੋ ਜਿਹਾ ਹਾਦਸਾ ਅਕਸਰ ਹੀ ਹੋ ਜਾਂਦਾ ਹੈ। ਔਰ ਲੱਗਦਾ ਹੈ ਕਿ ਬਚਾਅ ਹੋ ਗਿਆ ਸਵਾਰੀਆਂ ਦਾ, ਕਿਉਂਕਿ ਸ਼ੀਸ਼ਾ ਤੋੜ ਕੇ ਉਹਨਾਂ ਨੇ ਵਿੱਚੋਂ ਕੱਢੇ ਹੋਏ ਆ, ਸੀਟਾਂ ਠੀਕ ਨੇ। ਔਰ ਫਿਰ ਡਰਾਈਵਰ ਭਰਾਵਾਂ ਨੂੰ ਬੇਨਤੀ ਕਰਦੇ ਆ ਕਿ ਬਿਲਕੁਲ ਸਲੋ ਚੱਲਿਆ ਕਰੋ, ਧਿਆਨ ਨਾਲ ਚੱਲਿਆ ਕਰੋ। ਰਾਤ ਦਾ ਸਮਾਂ, ਬਹੁਤ ਸਾਰੀਆਂ ਲਾਈਟਾਂ ਵੀ ਪੈਂਦੀਆਂ ਨੇ, ਜਾਨਵਰ ਵੀ ਰੋਡ ਕ੍ਰਾਸ ਕਰਦੇ ਨੇ, ਤਾਂ ਕਈ ਵਾਰ ਹਾਦਸਾ ਜਿਹੜਾ ਅਚਨਚੇਤ ਹੋ ਜਾਂਦਾ ਹੈ। ਔਰ ਇਹ ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।